ਸਤਿਗੁਰੂ ਮਧੂ ਸਿੰਘਾਣੇ ਪਹੁੰਚ ਚੁੱਕੇ ਨੇ। ਇੱਥੇ ਸਤਿਗੁਰਾਂ ਨੇ ਫਿਰ ਉਤਾਰਾ ਕੀਤਾ ਤੇ ਇਸ ਸਮੇਂ ਸ਼ਾਮ ਦਾ ਵੇਲਾ ਸੀ। ਸ਼ਾਮ ਹੋ ਗਈ ਸੀ, ਸੂਰਜ ਛਿਪ ਗਿਆ ਸੀ। ਸ੍ਰੀ ਗੁਰ ਮਨ ਮੈਂ ਇਮ ਠਹਿਰਾਈ, ਪਰਮ ਸਿੰਘ ਜੀ ਦੋਨੋਂ ਭਾਈ। ਨਵੋ ਮੰਚ ਕਿਮ ਆਜ ਬਨਾਵੇ, ਦੇਖ ਲਿਓ ਕਿਮ ਸਿਦਕ ਕਮਾਵੇ। ਸਤਿਗੁਰੂ ਇਹ ਨਗਰ ਮਧੂ ਸਿੰਘਾਂ ਤੇ ਸਤਿਗੁਰੂ ਜੀ ਨੇ ਫਿਰ ਮਨ ਵਿੱਚ ਇਸ ਪ੍ਰਕਾਰ ਠਹਿਰਾਇਆ ਕਿ ਜਿਹੜੇ ਪਰਮ ਸਿੰਘ ਤੇ ਧਰਮ ਸਿੰਘ ਦੋਨੇ ਭਰਾ, ਜਿਹੜੇ ਜਿੱਥੇ ਸਤਿਗੁਰੂ ਜੀ ਆਸਣ ਲਾਉਂਦੇ ਨੇ ਤੇ ਉਹ ਨਵਾਂ ਮੰਜਾ ਤਿਆਰ ਕਰਦੇ। ਤੇ ਸਤਿਗੁਰਾਂ ਜੀ ਨੇ ਮਨ ਵਿੱਚ ਅੱਜ ਇਹ ਸੀ ਵੀ ਅੱਜ ਉਹ ਜਿਹੜੇ ਦੋਨੇ ਭਰਾ ਵੀ ਪਰਮ ਸਿੰਘ ਤੇ ਧਰਮ ਸਿੰਘ, ਅੱਜ ਉਹ ਨਵਾਂ ਮੰਜਾ ਕਿਵੇਂ ਬਣਾਉਣਗੇ, ਇਹ ਵੇਖ ਲੈਂਦੇ ਹਾਂ। ਉਹ ਆਪਣਾ ਸਿਦਕ ਤੇ ਆਪਣੀ ਭਾਵਨਾ ਸ਼ਰਧਾ ਕਿਵੇਂ ਨਿਭਾਉਣ, ਕਿਵੇਂ ਕਹਿੰਦੇ ਵੀ ਆਪਣੇ ਸਿਦਕ ਨੂੰ ਕਮਾਉਣਗੇ। ਦਿਨ ਨਹਿ ਕਛੂ ਰਹਿਓ ਇਸ ਕਾਲ, ਆਜ ਨਾ ਬਣੈ ਕਿਸੂ ਬਿਧ ਨਾਲ। ਤਬ ਦ્વੈ ਭਰਾਤਾ ਉਦਮ ਕੀਨ, ਦੋਏ ਦੁਸ਼ਾਂਗੇ ਬਾਢ ਸੋ ਲੀਨ। ਕਿਉਂਕਿ ਸਤਿਗੁਰੂ ਇਹ ਵਿਚਾਰ ਕਰਦੇ ਸਨ ਵੀ ਦਿਨ ਤਾਂ ਛਿਪ ਚੁੱਕਿਆ ਹੈ ਤੇ ਅੱਜ ਕਿਸੇ ਵੀ ਤਰੀਕੇ ਨਾਲ ਮੰਜਾ ਉਹ ਨਵਾਂ ਨਹੀਂ ਬਣਾ ਸਕਣਗੇ। ਪਰ ਦੋਵਾਂ ਭਰਾਵਾਂ ਨੇ ਉਦਮ ਕੀਤਾ ਤੇ ਦੋ ਦੁਸ਼ਾਂਗੇ ਡਾਹਣੇ ਵੱਢ ਲਏ ਉਹਨਾਂ ਨੇ। ਗਾਡੇ ਜਹ ਪ੍ਰਭ ਸੁਪਤਨ ਥਾਨ, ਪੀਨ ਬੇਦ ਬੰਧੀ ਤਿਨ ਤਾਨ। ਮੰਚੇ ਕੀ ਬਿਧ ਬਨ ਕਰ ਤੁਰਤ, ਉਪਰ ਡਾਰ ਬਸਤਰ ਗਨ ਫੁਰਤ।
ਤੇ ਜਿੱਥੇ ਸਤਿਗੁਰਾਂ ਦੇ ਸੌਣ ਦਾ ਵੀ ਜਗ੍ਹਾ ਸੀਗੀ ਜਿਹੜੀ, ਵੀ ਇਸ ਥਾਂ ਤੇ ਆਸਣ ਲਾਉਣਾ ਹੈ ਸਤਿਗੁਰਾਂ ਦਾ, ਤੇ ਉਸ ਜਗ੍ਹਾ ਤੇ ਉਹਨਾਂ ਨੇ ਫਿਰ ਉਹ ਜਿਹੜੇ ਡਾਹਣੇ ਸੀਗੇ ਦੁਸ਼ਾਂਗੇ ਤੇ ਉਹ ਉੱਥੇ ਗੱਡ ਦਿੱਤੇ। ਤੇ ਉਹਨਾਂ ਨੇ ਫਿਰ ਜਿਹੜਾ ਵੱਟਿਆ ਹੋਇਆ ਰੱਸਿਆਂ ਜਾਂ ਬੇੜਾਂ ਜਿਹੜੀਆਂ ਸੀਗੀਆਂ, ਬੇੜਾਂ ਵੱਟੀਆਂ ਸੀਗੀਆਂ ਤੇ ਉਹਨਾਂ ਨੂੰ ਕਹਿੰਦੇ ਵੀ ਕੱਸ ਦਿੱਤਾ। ਫਿਰ ਉਹਨਾਂ ਨੂੰ ਮੰਜੇ ਵਾਂਗ ਹੀ ਕਹਿੰਦੇ ਬਣਾ ਕੇ ਤੁਰਤ ਹੀ ਕਹਿੰਦੇ ਉੱਪਰ ਉਹਨਾਂ ਨੇ ਸੋਹਣੇ ਕਹਿੰਦੇ ਬਸਤਰ ਜਿਹੜੇ ਸੀ ਉਹ ਫੁਰਤੀ ਨਾਲ ਕਹਿੰਦੇ ਵਿਛਾ ਦਿੱਤੇ। ਨੀਕੇ ਕਰ ਗੁਦਗੁਦਾ ਸਿਧਾਰਿਓ, ਜਾਏ ਨਿਕਟ ਗੁਰ ਸੰਗ ਉਚਾਰਿਓ। ਤਿਆਰ ਮੰਚ ਹੈ ਲੀਨ ਬਨਾਏ, ਆਪ ਬਿਰਾਜੋ ਤਿਸ ਪਰ ਜਾਈ। ਤੇ ਉਹਨਾਂ ਨੇ ਬਿਸਤਰਾ ਜਿਹੜਾ ਸੀ ਚੰਗੀ ਤਰ੍ਹਾਂ ਵਿਛਾ ਦਿੱਤਾ ਤੇ ਗੁਰੂ ਜੀ ਦੇ ਕੋਲ ਜਾ ਕੇ ਫਿਰ ਉਹਨਾਂ ਨੇ ਕਿਹਾ, ਹੱਥ ਜੋੜ ਕੇ ਕਹਿਣ ਲੱਗੇ ਦੋਨੇ ਭਰਾ, ਕਹਿੰਦੇ ਜੀ ਸਤਿਗੁਰੂ ਜੀ ਆਓ, ਤੁਹਾਡਾ ਆਸਣ ਤਿਆਰ ਹੈ, ਆਪ ਉਸ ਆਸਣ ਉੱਪਰ ਬਿਰਾਜਮਾਨ ਹੋਵੋ। ਸੁਣ ਬਿਸਮੈ ਤਬ ਉਠ ਕਰ ਗਏ, ਹੋਏ ਆਰੂੜ ਪ੍ਰਭ ਬੈਠਤ ਭਏ। ਦੇਖਨ ਹੇਤ ਤਰੈ ਕਰ ਪਾਇਓ, ਕਿਮ ਇਨ ਬੁਨ ਕਰ ਨਇਓ ਬਨਾਇਓ। ਤੇ ਸਤਿਗੁਰੂ ਜੀ ਵੀ ਸੁਣ ਕੇ ਕਹਿੰਦੇ ਉਹਨਾਂ ਤੋਂ ਹੈਰਾਨ ਜਿਹੇ ਹੋ ਗਏ, ਉੱਥੇ ਚਲੇ ਗਏ। ਤੇ ਜਿਹੜਾ ਉਹਨਾਂ ਨੇ ਇਸ ਤਰ੍ਹਾਂ ਆਸਣ ਤਿਆਰ ਕੀਤਾ ਸੀ ਮੰਜਾ, ਤੇ ਉਸ ਉੱਪਰ ਸਤਿਗੁਰੂ ਫਿਰ ਬੈਠ ਗਏ। ਤੇ ਫਿਰ ਮੰਜੇ ਨੂੰ ਵੇਖਣ ਵਾਸਤੇ ਕਹਿੰਦੇ ਸਤਿਗੁਰਾਂ ਨੇ ਉਹ ਆਸੇ ਪਾਸਿਓਂ ਦੇਖਣ ਲੱਗ ਗਏ, ਹੇਠਾਂ ਵੀ ਹੱਥ ਪਾ ਕੇ ਦੇਖਿਆ ਸਤਿਗੁਰਾਂ ਨੇ, ਕਿਵੇਂ ਇਹਨਾਂ ਨੇ ਕਹਿੰਦੇ ਵੀ ਮੰਜਾ ਤਿਆਰ ਕੀਤਾ, ਵੀ ਆਸਣ ਹੈ ਜਿਹੜਾ ਮੰਜੇ ਦੀ ਤਰ੍ਹਾਂ ਬਣਾ ਦਿੱਤਾ। ਬਾਹੀ ਕੇ ਥਲ ਮੋਟੀ ਬੇਰੇ, ਪਾਵੈ ਥਾਨ ਦੁਸ਼ਾਂਗੇ ਹੇਰੇ। ਪ੍ਰਭੂ ਪ੍ਰਸੰਨ ਹੋਈ ਬੁਲਵਾਈ, ਖੁਸ਼ੀ ਅਧਿਕ ਤਿਨ ਕੋ ਫੁਰਮਾਈ।
ਤੇ ਸਤਿਗੁਰੂ ਫਿਰ ਆਪਣੇ ਹੱਥ ਨਾਲ ਉਹ ਦੇਖਦੇ ਆ ਵੀ ਬਾਹੀਆਂ ਕਿਸ ਤਰ੍ਹਾਂ ਦੀਆਂ। ਬਾਹੀਆਂ ਦੀ ਥਾਂ ਤੇ ਕਹਿੰਦੇ ਮੋਟੇ ਬੇੜ ਪਾਏ ਹੋਏ ਆ, ਬੇੜਾਂ ਵੱਟ ਕੇ ਪਾਈਆਂ। ਤੇ ਪਾਵਿਆਂ ਦੀ ਥਾਂ ਤੇ ਕਹਿੰਦੇ ਦੁਸ਼ਾਂਗਾ ਡਾਹਣੇ ਜਿਹੜੇ ਕਹਿੰਦੇ ਸੀਗੇ। ਸਤਿਗੁਰੂ ਜੀ ਨੇ ਫਿਰ ਬੜੇ ਖੁਸ਼ ਹੋਏ, ਕਿਉਂਕਿ ਉਹਨਾਂ ਦੀ ਸ਼ਰਧਾ ਭਾਵਨਾ ਸੀ ਜਿਹੜੀ ਵੀ ਉਹ ਆਪਣੀ ਉਹਨਾਂ ਨੇ ਪੂਰੀ ਕੀਤੀ, ਸਤਿਗੁਰਾਂ ਦਾ ਆਸਣ ਲਾ ਦਿੱਤਾ। ਤੇ ਸਤਿਗੁਰੂ ਜੀ ਇਸ ਤਰ੍ਹਾਂ ਦੇਖ ਕੇ ਵੀ ਕਿੰਨੇ ਇਹਨਾਂ ਨੇ ਆਪਣੇ ਸ਼ਰਧਾ ਭਾਵਨਾ ਨੇ ਸਿਦਕ ਨਿਭਾਇਆ ਤੇ ਉਹਨਾਂ ਨੇ ਬੁਲਾਇਆ ਸਤਿਗੁਰਾਂ ਨੇ ਕੋਲ। ਤੇ ਉਹਨਾਂ ਉੱਪਰ ਬੜੀ ਵੱਡੀ ਖੁਸ਼ੀ ਕੀਤੀ ਸਤਿਗੁਰਾਂ ਨੇ। ਐ ਖੁਸ਼ ਹੁੰਦੇ ਆ ਸਤਿ ਜੀ। ਦੇਖੋ, ਆਪਾਂ ਪਹਿਲਾਂ ਵੀ ਕਹਿੰਦੇ ਹੋਣੇ, ਇਤਿਹਾਸ ਦੀ ਵਿਚਾਰ ਦੇ ਵਿੱਚੋਂ ਵੀ ਕੋਈ ਵਿਚਾਰ ਜਿਹੜੀ ਨਿਕਲਦੀ, ਸਿੱਖ ਸੇਵਾ ਕਰਦਾ, ਜਦੋਂ ਭਾਵਨਾ ਨਾਲ ਉਹ ਸੇਵਾ ਸਿਮਰਨ ਕਰਦਾ ਰਹਿੰਦਾ, ਗੁਰੂ ਤੇ ਸ਼ਰਧਾ ਅਕੀਦਾ ਤੇ ਭਾਵਨਾ ਰੱਖਦਾ, ਪ੍ਰੇਮ ਰੱਖਦਾ, ਤੇ ਸਤਿਗੁਰੂ ਦੇਖੋ ਸੇਵਾ ਤੋਂ ਖੁਸ਼ ਹੋ ਕੇ, ਸੇਵਾ ਸਿਮਰਨ ਤੋਂ ਤੇ ਆਪ ਹੀ ਆਵਾਜ਼ ਮਾਰ ਲੈਂਦੇ ਆ।